ਮੇਰਾ ਨਾਮ ਨੰਦਨੀ ਮਹੰਤ ਏ। ਮੈਂ ਜੋੜੇ ਛਿੱਤਰਾ ਜੋਈਆਂ ਦੀ ਪੰਮੀ ਗੁਰੂ ਦੀ ਚੇਲਾ, ਪਠਾਨਕੋਟ ਵਾਲੀ ਰਾਜੀ ਹਾਜੀ ਮਹੰਤ ਦੀ ਚੇਲਾ। ਹਾਂਜੀ, ਦੇਖੋ ਜੀ, ਕੁਝ ਸਮਿਆਂ ਦੇ ਵਿੱਚ ਪਹਿਲਾਂ ਇੱਥੇ ਜੋਈਆਂ ਪਿੰਡ ਦੇ ਵਿੱਚ ਪੰਮੀ ਖੁਸਰਾ ਰਹਿੰਦਾ ਸੀ, ਜੋ ਕਿ ਸਾਡਾ ਗੁਰੂ ਸੀ। ਉਹਦੀ ਡੈਥ ਹੋ ਗਈ ਦੀ ਆ ਹੁਣ। ਤੇ ਜਿਹੜਾ ਉਹਦਾ ਪੁੱਤਰ ਏ, ਸੁਪੁੱਤਰ, ਹਾਂਜੀ, ਜੋ ਪੰਮੀ ਮਹੰਤ ਸੀ, ਉਹ ਇੱਕ ਸ਼ਾਦੀਸ਼ੁਦਾ ਸੀ, ਬੰਦਾ ਸੀ, ਉਹਦੇ ਬੱਚੇ ਸੀ। ਜਿਹੜਾ ਉਹਦਾ ਪੁੱਤਰ ਏ, ਹੁਣ ਉਹ ਧੱਕੇ ਨਾਲ ਆ ਕੇ ਸਾਡੇ ਡੇਰੇ ਦੇ ਵਿੱਚ ਕਬਜ਼ਾ ਕੀਤਾ ਏ, ਨਾਲ ਸਾਨੂੰ ਧਮਕੀਆਂ ਦਿੰਦਾ, ਕਹਿੰਦਾ ਤੁਹਾਨੂੰ ਇਲਾਕੇ ਵਿੱਚ ਵਧਾਈ ਨਹੀਂ ਮੰਗਣ ਦੇਣੀ। ਨਾਲ ਉਹ ਨਸ਼ੇ ਪੱਤੇ ਕਰਦਾ ਏ, ਚਿੱਟਾ ਪੀਂਦਾ ਏ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈਗਾ। ਜੋ ਕਿ ਅੱਜ ਭੋਪਰ ਪਿੰਡ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਬਣਿਆ ਸੀ ਤੇ ਅਸੀਂ ਸਾਰੇ ਗਰੁੱਪ ਜਿੰਨਾ ਸਾਡਾ ਕਿੰਨਰਾਂ ਦਾ ਸੀ, ਗਏ ਹੋਏ ਵਧਾਈ ਲੈਣ ਵਾਸਤੇ। ਅਸੀਂ ਉੱਥੇ ਚੁੱਪ ਕਰਕੇ ਖੜੇ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਧਰ ਖੁਸਰੇ ਹੋਰ ਵੀ ਦੂਸਰੀ ਪਾਰਟੀ ਦੇ ਵੀ ਆਏ ਹੋਏ। ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ, ਖੁਸਰਾ ਤਾਂ ਸਾਨੂੰ ਕੋਈ ਲੱਭਾ ਨਹੀਂ, ਇਹ ਖਲੋਤਾ। ਇਹਦੀਆਂ ਦੋ ਗੱਡੀਆਂ ਸਨ, ਆਹ ਜਿਹੜੀ ਹਥਿਆਰਾਂ ਦੇ ਨਾਲ ਭਰੀ ਹੋਈ, ਇਸ ਵਕਤ ਮੌਕੇ ਤੇ ਵੀ ਇਸ ਗੱਡੀ ਵਿੱਚ ਹਥਿਆਰ ਪਏ ਹੋਏ, ਦਾਤਰ, ਡਰਾਟ, ਰਾਟਾਂ, ਬੈਸਬੋਰਡ ਸਭ ਕੁਝ ਪਿਆ ਹੈਗਾ। ਦੇਖੋ ਜੀ, ਦੂਸਰੀ ਗੱਡੀ ਵਿੱਚ ਕਿੰਨਰ ਸੀ, ਉਹ ਸਾਨੂੰ ਦੇਖ ਕੇ ਤੇ ਭੱਜ ਗਏ, ਲਾਪਤਾ ਹੋ ਗਏ ਉਸੇ ਵੇਲੇ। ਹਾਂਜੀ, ਨਕਲੀ ਕਿੰਨਰ ਜਿਹੜੇ ਹੈਗੇ ਨੇ। ਤੇ ਦੂਸਰੀ ਗੱਲ ਇਹ, ਕੁਛ ਮੁੰਡਿਆਂ ਦੇ ਨਾਲ ਆ ਕੇ ਅਸੀਂ ਉੱਥੇ ਖੜੇ, ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਉੱਤੇ, ਸਾਡੇ ਕਿੰਨਰਾਂ ਦੇ ਉੱਤੇ ਇਹਨੇ ਜਾਨੋਂ ਹਮਲਾ ਕੀਤਾ ਜੀ, ਸਾਨੂੰ ਮਾਰਨ ਦਾ ਹਮਲਾ ਕੀਤਾ, ਤਲਵਾਰਾਂ ਚਲਾਈਆਂ ਸਾਡੇ ਉੱਪਰ, ਆਹ ਕੜੇ ਚਲਾਏ, ਸਿਰ ਪਾੜ ਦਿੱਤੇ ਮੁੰਡਿਆਂ ਦੇ। ਹਾਂਜੀ।
ਮੈਂ ਬੋਲਦੀ ਗੁਰਦਾਸਪੁਰੋਂ, ਜੋੜਾ ਛੱਤਰਾਂ ਤੋਂ, ਪਠਾਨਕੋਟ ਤੋਂ ਜੀ। ਅਸੀਂ ਹੈਗੇ ਗੁਰਦਾਸਪੁਰ ਜੋੜਾ ਛੱਤਰਾਂ ਦੇ ਮਾਲਕ, ਰਾਜੀ ਮਾਈ ਦੇ ਪੋਤਰੇ ਚੇਲੇ, ਪੰਮੀ ਦਾ ਪਰਿਵਾਰ ਹੈਗਾ ਜੀ। ਅਸੀਂ ਗਏ ਸੀ ਜੀ ਵਧਾਈ ਲੈਣ। ਸਾਡਾ ਹੀ ਫੈਸਲਾ ਇਹਦੇ ਨਾਲ 30 ਤਰੀਕ ਦਾ, 30 ਤਰੀਕ ਦਾ ਫੈਸਲਾ ਸੀ, ਜਦੋਂ ਥਾਣੇ ਵਿੱਚ ਜੋੜਾ ਛੱਤਰਾਂ ਚੌਂਕੀ 'ਚ ਫੈਸਲਾ ਹੋਇਆ 30 ਤਰੀਕ ਨੂੰ ਜੀ, ਤੁਸੀਂ ਪਿੰਡਾਂ 'ਚ ਨਹੀਂ ਆਣਾ, 30 ਤਰੀਕ ਤੋਂ ਬਾਅਦ ਤੁਸੀਂ ਪਿੰਡਾਂ 'ਚ ਆਣਾ, ਹਨਾ ਜੀ। ਤੇ ਅਸੀਂ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ, ਲਾ ਕੇ ਅਸੀਂ ਚੱਲ ਗਏ ਘਰ, ਦੂਜੇ ਪਿੰਡ 'ਚ ਵਧਾਈ ਲੈਣ। ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ, ਕਿਰਪਾਨਾਂ ਨਾਲ, ਦਾਤਰਾਂ ਨਾਲ ਉਹ ਪਿੰਡ 'ਚ ਗਏ ਜਜਮਾਨ ਦੇ ਘਰੇ ਵਧਾਈ ਲੈਣ। ਕਹਿੰਦੇ, "ਬਾਬੇ ਕਿੱਥੇ ਆ?" ਉਹਨਾਂ ਸਾਨੂੰ ਕੀਤਾ ਫੋਨ, ਕਹਿੰਦੇ, "ਦੂਜੀ ਪਾਰਟੀ ਆਈ ਏ ਜੀ ਦੋ ਗੱਡੀਆਂ ਲੈ ਕੇ।" ਅਸੀਂ ਚੌਂਕ 'ਚ ਗਏ, ਅਸੀਂ ਚੌਂਕ 'ਚ ਗੱਡੀ ਰੋਕ ਲਈ, ਇਹਨਾਂ ਦੀ ਗੱਡੀ ਰੋਕੀ ਅਸੀਂ ਚੌਂਕ 'ਚ। ਇਹਦੇ ਮੁੰਡੇ ਆਏ, ਇਹਦੇ ਮੁੰਡਿਆਂ ਨੇ ਸਾਨੂੰ, ਅਸੀਂ ਤਿੰਨੇ ਚਾਰੇ ਹੀ ਬਾਹਰ ਖਲੋਤੇ, ਅਸੀਂ ਗੱਡੀ ਅੱਗੇ ਖਲੋਤੇ, ਪਿੰਡ ਵਾਲਾ ਗਵਾਹ ਹੋਗਾ, ਸਾਨੂੰ ਪਿੱਛੋਂ ਵਾਰ ਕੀਤਾ ਤੇ ਸਾਨੂੰ ਬਚਾਉਂਦੇ ਬਚਾਉਂਦੇ ਇਹਨਾਂ ਮੁੰਡਿਆਂ ਨੇ ਕਿਰਪਾਨਾਂ ਮਾਰੇ, ਇਹਨਾਂ ਦੇ ਮੁੰਡੇ ਅੱਗੇ ਹੋਏ ਤੇ ਇਹਨਾਂ ਮੁੰਡਿਆਂ ਨੇ ਕੜੇ ਮਾਰੇ ਇਹਦੇ ਮੁੰਡਿਆਂ ਨੇ, ਪੰਜ ਛੇ ਮੁੰਡੇ ਸੀ, 10-12। ਹਰਸ, ਹਰਸ਼, ਦੋ ਬੁਲਟ ਤੇ ਇਹਨਾਂ ਨੇ ਪਿੱਛੋਂ ਕਿਰਪਾਨਾਂ ਮਾਰੀ, ਕੜੇ ਮਾਰੇ, ਇਹ ਮੁੰਡਾ ਅੱਗੇ ਹੋ ਗਿਆ ਤੇ ਸਿਰ ਪਾੜਤਾ। ਤੇ ਜੀ ਅਸੀਂ ਗੁਰਦਾਸਪੁਰ ਤੇ ਪੁਲਿਸ ਵਾਸੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ, ਸਾਡੇ ਤੋਂ ਇਲਾਵਾ ਕਿਸੇ ਨੂੰ ਵਧਾਈ ਦਿੱਤੀ ਨਹੀਂ ਜਾਵੇ। ਇਹ ਹੈਗੇ ਡੁਪਲੀਕੇਟ, ਮੁੰਡਿਆਂ ਦਾ ਕੋਈ ਹੱਕ ਨਹੀਂ ਹੈਗਾ ਜੀ। ਖੁਸਰੇ ਲੱਕ ਖੁਸਰੇ ਮੰਗਣਗੇ। ਜੈ ਹਿੰਦ, ਜੈ ਭਾਰਤ।
ਸਾਜਨ।
ਕੀ ਗੱਲਬਾਤ ਹੋਈ ਹੈ?
ਉਹ ਲੜਾਈ ਹੋਈ ਸੀਗੀ ਉੱਥੇ, ਤੇ ਇਹ ਜਿੱਦਾਂ ਕਿ ਹਨਾ, ਉਹ ਸਾਡੇ ਹੱਥੀਂ ਪੈ ਗਏ ਪਹਿਲਾਂ। ਅਸੀਂ ਇਹਨਾਂ ਨੂੰ ਕੁਛ ਕਿਹਾ ਨਹੀਂ, ਇਹ ਜਾਂਦੇ ਸਾਡੇ ਹੱਥੀਂ ਪੈ ਗਏ। ਮੇਰੇ ਸਿਰ 'ਚ ਦਾਤਰ ਮਾਰਿਆ ਇਹਨਾਂ ਨੇ, ਮੇਰੇ ਪਾਪਾ ਨੂੰ ਕੁੱਟਿਆ।
ਹਾਂਜੀ।
ਤੁਹਾਡਾ ਕਿਹੜਾ ਗਰੁੱਪ ਤੇ ਇਹ ਕਿਹੜਾ ਗਰੁੱਪ ਹੈ?
ਸਾਡਾ ਜੋਈਆਂ ਦਾ ਗਰੁੱਪ, ਅਸੀਂ ਜੋਈਆਂ ਦੇ ਰਹਿੰਦੇ ਤੇ ਗੁਰਦਾਸਪੁਰ ਦੇ, ਨਵੀਂਪੁਰ ਦੇ। ਅਸੀਂ ਜਿੱਦਾਂ ਚੱਕ ਦਿੰਦੇ, ਅਸੀਂ ਲੈਂਦੇ ਹੁੰਦੇ ਵਧਾਈਆਂ ਨਾ ਜੋਈਆਂ ਚੋਂ ਉੱਥੋਂ, ਤੇ ਇਹ ਆ ਗਏ ਚੱਕਣ ਅੱਜ।
ਤੁਹਾਡੀ ਕਿਹੜੀ ਪਾਰਟੀ, ਕਿਹੜਾ ਗਰੁੱਪ, ਤੁਹਾਡਾ ਨਾਮ ਕੀ ਗਰੁੱਪ ਦਾ, ਕੌਣ ਤੁਹਾਡਾ ਹੁੰਦਾ?
ਸਾਡਾ ਗਰੁੱਪ ਨਹੀਂ, ਉੱਦਾਂ ਹੀ ਅਸੀਂ ਉੱਥੋਂ ਜੋਈਆਂ ਦੇ ਆਉਂਦੇ, ਬਾਬਾ ਪੰਮੀ ਜੀ ਆਉਂਦੇ ਹੁੰਦੇ ਪਹਿਲਾਂ ਵੀ, ਜਿਹਨੂੰ ਮਰਜ਼ੀ ਪੁੱਛ ਲਿਓ, ਬਾਬਾ ਪੰਮੀ ਆਉਂਦਾ ਹੁੰਦਾ ਉੱਥੇ। ਹਾਂਜੀ।
ਤੁਹਾਡਾ ਬਾਬਾ ਪੰਮੀ ਦਾ ਗਰੁੱਪ ਹੈ?
ਹਾਂਜੀ।
ਤੇ ਤੁਸੀਂ ਕਿੰਨੇ ਵਜੇ ਗਏ ਸੀਗੇ ਵਧਾਈ ਲੈਣ ਵਾਸਤੇ?
ਅਸੀਂ ਗਏ ਨਹੀਂ, ਇਹ ਸਾਨੂੰ ਫੋਨ ਆਇਆ ਸੀਗਾ ਕਿ ਇਹ ਚੱਕਣ ਦੇ ਵਧਾਈ, ਤੇ ਅਸੀਂ ਉਦੋਂ ਗਏ ਸੀਗੇ।
ਅੱਛਾ, ਵਧਾਈ ਚੱਕਣ ਗਏ?
ਹਾਂਜੀ, ਸਾਨੂੰ ਫੋਨ ਆਇਆ ਸੀਗਾ ਕਿ ਇਹ ਵਧਾਈ ਚੱਕਣ ਆਏ ਤੁਹਾਡੇ ਪਿੰਡ 'ਚੋਂ।
ਤੁਸੀਂ ਕੌਣ ਕੌਣ ਗਿਆ?
ਹਾਂ ਹਾਂ, ਇਕੱਲੇ ਗਏ ਸੀਗੇ, ਮੈਂ ਬਾਅਦ 'ਚ ਆ ਗਿਆ ਸੀਗਾ।
ਤੁਹਾਡੇ ਤੇ ਫਿਰ ਕਿੰਨੇ ਹਮਲਾ ਕੀਤਾ?
ਉਹਨਾਂ ਨੇ ਕੀਤਾ ਹਮਲਾ ਪਹਿਲਾਂ।
ਉਹ ਕਿਹੜਾ ਗਰੁੱਪ ਹੈ?
ਉਹ ਨਵੀਂਪੁਰ ਦੇ ਆ।
ਨਹੀਂ, ਇਹ ਵਧਾਈ ਜਿੱਦਾਂ ਉਹ ਖੁਸਰੇ ਹੈ, ਤੁਹਾਡੇ ਨਾਲ ਖੁਸਰਿਆਂ ਦੀ ਹੈਗੀ ਕੋਈ ਚੀਜ਼?
ਹਾਂਜੀ ਹਾਂਜੀ।
ਤੁਹਾਡੇ 'ਚ ਕਿਹੜਾ ਮੇਨ ਬਾਬਾ ਕਿਹੜਾ ਤੁਹਾਡਾ?
ਸਾਡਾ ਬਾਬਾ ਮੇਨ ਪੰਮੀ ਬਾਬਾ ਸੀਗਾ, ਉਹ ਪੂਰੇ ਹੋ ਗਏ, ਹੁਣ ਆਹ ਹੀ ਆ।